ਦੀ ਸੀਨੀਅਰ ਜਿਹੜੇ ਆਪਣੇ ਅਨਿਲ ਚੌਧਰੀ ਨੇ, ਜਿਹੜੇ ਮੇਰਾ ਖਿਆਲ ਦਿੱਲੀ ਦੇ ਆਪਣੇ ਪ੍ਰਧਾਨ ਰਹੇ ਕਾਂਗਰਸ ਪਾਰਟੀ ਦੇ, ਯੂਥ ਦੇ ਵੀ ਪ੍ਰਧਾਨ ਰਹੇ, ਐਮਐਲਏ ਵੀ ਰਹੇ ਨੇ, ਉਹ ਵਿਸ਼ੇਸ਼ ਤੌਰ ਤੇ ਇੱਥੇ ਭੇਜਿਆ। ਜਾ ਕੇ ਲੋਕਾਂ ਦੀ ਨਬਜ਼ ਪੜੋ, ਲੋਕਾਂ ਦੀ ਰਾਏ ਲਓ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਪੁੱਛੋ ਰੂਟ ਹੇਠਾਂ ਗਰਾਸ ਰੂਟ ਲੈਵਲ ਤੇ ਵੀ ਕਿਹੜਾ ਵਿਅਕਤੀ ਹੈ ਜਿਹੜਾ ਕਾਂਗਰਸ ਨੂੰ ਚਲਾ ਸਕਦਾ ਹੈ, ਕਾਂਗਰਸ ਨੂੰ ਸਾਂਭ ਸਕਦਾ ਹੈ, ਪਾਰਟੀ ਨੂੰ ਮਜ਼ਬੂਤ ਕਰ ਸਕਦਾ ਹੈ।
ਜਿਵੇਂ ਇੱਥੇ ਕਾਫੀ ਕੈਂਡੀਡੇਟ ਆ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇੱਕ ਪ੍ਰਧਾਨ ਬਣਦਾ ਤਾਂ ਦੂਜਿਆਂ ਦੀ ਨਾਰਾਜ਼ਗੀ ਵੀ ਜ਼ਾਹਰ ਹੋਊਗੀ?
ਚਲੋ ਸਰ, ਇਹਦਾ ਕੰਪੀਟੀਸ਼ਨ ਹੁੰਦਾ ਜਦੋਂ ਕੋਈ ਵੀ ਆਪਾਂ ਲਾਓ ਵੀ ਜਿਵੇਂ ਕਹਿੰਦੇ ਦੋ ਮੱਲ ਘੁਲਦੇ ਨੇ ਵੀ ਇੱਕ ਮੱਲ ਦਾ ਢਹਿਣਾ ਹੁੰਦਾ। ਸੋ ਇੱਕ ਕੰਪੀਟੀਸ਼ਨ ਨਾਲ ਕਾਂਗਰਸ ਪਾਰਟੀ ਮਜ਼ਬੂਤ ਵੀ ਹੁੰਦੀ ਹੈ, ਠੀਕ ਹੈ ਕਿਤੇ ਨਾ ਕਿਤੇ, ਪਰ ਹੁਣ ਸਾਰੇ ਸਮਝ ਗਏ ਇਸ ਗੱਲ ਨੂੰ। ਬਾਕੀ ਜਿਹੜਾ ਜਿੱਤ ਜਾਂਦਾ, ਪ੍ਰਧਾਨ ਬਣ ਜਾਂਦਾ, ਉਹਦਾ ਫਰਜ਼ ਬਣਦਾ ਸਭ ਨੂੰ ਨਾਲ ਲੈ ਕੇ ਚੱਲਣ ਦਾ। ਇਸ ਕਰਕੇ ਮੇਰਾ ਖਿਆਲ ਹੈ ਥੋੜਾ ਹੈਲਦੀ ਤਰੀਕੇ ਨਾਲ ਇਹ ਕੰਪੀਟੀਸ਼ਨ ਹੋ ਰਿਹਾ, ਕੋਈ ਐਸੀ ਗੱਲ ਨਹੀਂ ਹੈ ਕਿਹੜਾ। ਹਾਂ, ਯੂਥ ਦੇ ਵਿੱਚ ਥੋੜਾ ਬਹੁਤ ਅਗਰੈਸਿਵਨੈਸ ਹੁੰਦੀ ਹੈ, ਬਟ ਇਹ ਵੱਡੀ ਕਾਂਗਰਸ ਹੈ, ਸੀਨੀਅਰ ਲੋਕ ਨੇ, ਸਿਆਣੇ ਨੇ, ਐਸੀ ਕੋਈ ਗੱਲ ਨਹੀਂ, ਸਾਰੇ ਇੱਕ ਦੂਜੇ ਨਾਲ ਸਾਥ ਦੇ ਰਹੇ ਹੈ।